ਸਤਿ ਸ੍ਰੀ ਅਕਾਲ ਜੀ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਕਰ ਰਿਹਾ ਸਾਰਿਆਂ ਦਾ ਨਿੱਘਾ ਸਵਾਗਤ। ਅੱਜ ਦੀਆਂ ਬੜੀਆਂ ਖਬਰਾਂ ਥਾਰੇ ਗੈਲ ਕਰ ਰਿਹਾ ਸਾਂਝੀਆਂ ਵੀਰ। ਲਾਡਾ ਡਿਸਕਸ਼ਨ ਨੂੰ ਥਮ ਇਤਨਾ ਪਿਆਰ ਦੇ ਰਹੇ aaj news wala YouTube channel ਕੇ ਉੱਪਰ ਔਰ ਫੇਸਬੁੱਕ ਕੇ ਉੱਪਰ ਵੀ ਆਪਾਂ ਇਸ ਪ੍ਰੋਗਰਾਮ ਨੂੰ ਥਾਰੇ ਖਾਤਰ ਪੇਸ਼ ਕਰਾਂ। ਔਰ ਥਮ ਸਾਰੇ ਬੰਦੇ ਵੀਰ ਯੋ ਫੇਸਬੁੱਕ ਕੇ ਉੱਪਰ ਵੀ ਮੇਰੇ ਪ੍ਰੋਗਰਾਮ ਨੂੰ ਇਤਨਾ ਸੁਣਾ ਵੀਰ। ਇਹ ਪੰਜ ਛੇ ਬੰਦੇ ਵੀਰ ਜਿਹੜੇ ਇਤਨਾ ਸੋਹਣਾ ਸੋਹਣਾ ਕਮੈਂਟ ਕਰਾਂ, ਇਨਕਾ ਤਾਂ ਮੈਂ ਖਾਸ ਕਰਕੇ ਧੰਨਵਾਦ ਕਰਾਂ ਵੀਰ। ਬਾਈ, ਕਮੈਂਟ ਕਰਨ ਤੇ ਕਦੇ ਨਹੀਂ ਬੰਦੇ ਚੂਕਦੇ ਵੀਰ। ਯੋ ਕਮੈਂਟ ਕਰਨੇ ਵਾਲਾ ਕਾ ਵੀ ਖਾਸ ਕਰਕੇ ਧੰਨਵਾਦ। ਰਿਪਲਾਈ ਨਹੀਂ ਹੁੰਦਾ, ਇਸਕਾ ਮਤਲਬ ਯੋ ਨਹੀਂ ਵੀਰ ਮੈਂ ਥਾਰੇ ਕਮੈਂਟ ਪੜ੍ਹਦਾ ਨਹੀਂ। ਥਾਰੇ ਕਮੈਂਟ ਪੜ੍ਹਾਂ ਵੀਰ ਮੈਂ, ਔਰ ਮਨ ਖੁਸ਼ ਹੋਵਾ ਥਾਰੇ ਕਮੈਂਟ ਪੜ੍ਹ ਕਾ ਕਿ ਵਾਕਈ ਯਾਰ ਵੀਰ ਥਮ ਬਹੁਤ ਪਿਆਰ ਕਰਾਂ। ਔਰ ਵੀਰ, ਬੜੀ ਪਹਿਲੀ ਖਬਰ ਜਿਹੜੀ ਤੁਹਾਨੂੰ ਸੁਣਾ ਰਿਹਾ ਵੀਰ, ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਜਿਹੜਾ ਯੋ ਕਾਂਗਰਸ ਵਾਲਿਆਂ ਦਾ, ਇਹ ਲੁਧਿਆਣੇ ਦੇ ਅਦਾਲਤ ਨੇ 5 ਦਿਨ ਵਾਸਤੇ ਇਸ ਨੂੰ ਹੋਰ ਰਿਮਾਂਡ 'ਪਾ ਭੇਜ ਤਿਆ। ਇਹ ਮਨ ਤਾਂ ਪੁਲਿਸ ਵਾਲਿਆਂ ਕੀ ਸਮਝ ਮਾ ਨਹੀਂ ਆਉਂਦੀ ਵੀ ਇਹ ਜਦ ਗੱਲਾਂ ਕਰਾਂ ਵੀ ਇਤਨੀ ਹੌਲੀ ਗੱਲਾਂ ਕਰਾਂ ਵੀ ਜਿਹੜੀਆਂ ਇਸ ਤੇ ਮਤਲਬ ਹੌਲੀ ਹੌਲੀ ਗੱਲਾਂ ਕਰਾਂ, ਹੌਲੀ ਹੌਲੀ ਰਿਜ਼ਲਟ ਬਾਹਰ ਆਵਾ, ਇਸ ਕਰਕੇ ਟਾਈਮ ਨਿਕਲ ਜਾ। ਇਹ 5 ਦਿਨ ਪੁਲਿਸ ਵਾਲੇ ਹੋਰ ਮੰਗ ਰਹੇ ਗਾ ਜੀ, 5 ਦਿਨ ਹੋਰ ਦਿਓ ਮੈਨੂੰ। ਮਾਣਯੋਗ ਅਦਾਲਤ ਨੂੰ ਕਹਿ ਰਹੇ ਜੀ ਕਾ 5 ਦਿਨ ਕਾ ਟਾਈਮ, ਟਾਈਮ ਤੋਂ ਜ਼ਿਆਦਾ ਮੰਗਿਆ ਤਾ, ਪਰ ਕੋਰਟ ਕਹਿ ਰਿਹਾ ਕਾ ਜੀ 5 ਦਿਨ ਦਵਾਂਗੇ ਰਿਮਾਂਡ ਕੇ ਹੋਰ, ਥਮ ਕਰ ਲਿਓ ਜਿਹੜੀਆਂ ਗੱਲਾਂ ਕਰਨੀਆਂ। ਇਹ ਬੇਚਾਰਾ ਆਸ਼ੂ ਕਿਆ ਕਰੇ, ਇਹ ਤਾਂ ਆਸ਼ੂ ਕੀ ਸਮਝ ਮਾ ਨਹੀਂ ਆਉਂਦੀ ਵੀਰ। ਇੱਕ ਤਾਂ ਸਰਕਾਰ ਇੱਕ ਤਾਂ ਹੈ ਨਹੀਂ ਭਗਵੰਤ ਮਾਨ ਕੀ ਸਰਕਾਰ, ਭਗਵੰਤ ਮਾਨ ਤਾਂ ਵੈਸੇ ਹੀ ਪੇਸ਼ ਪਿਆ ਵਾ ਸਾਰਿਆਂ ਕੇ। ਵਾ ਕਹਿ ਰਿਹਾ ਵੀ ਜਿਹੜਾ ਮਰਜ਼ੀ ਆ ਜੇ, ਜਾਂਚ ਹੋਵੇਗੀ। ਜਾਂਚ ਕਦ ਹੋਵੇਗੀ, ਕਿਸ ਤਰ੍ਹਾਂ ਹੋਵੇਗੀ, ਯੋ ਨਹੀਂ ਵੀਰ ਮੈਂ ਦੱਸ ਸਕਦਾ, ਕਿਉਂਕਿ ਸੁੱਖ ਬਿਲਾਸ ਵਾਲੀ ਫਾਈਲ ਨਹੀਂ ਲੱਭ ਰਹੀ ਇਹਨਾਂ ਨੂੰ ਵਿਚਾਰੇ ਨੂੰ ਹਾਲੇ ਤੱਕ। ਬਾਪੂ ਪ੍ਰਕਾਸ਼ ਬਾਦਲ ਕੇ ਛੋਕਰੇ ਨੂੰ ਨਹੀਂ ਕੁਛ ਕਹਿੰਦੇ ਜੋ ਵੀਰ। ਪਰ ਲੁਧਿਆਣੇ ਦਾ ਸੀਨੀਅਰ ਆਗੂ, ਕਾਂਗਰਸ ਕਾ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਇਨਫੋਰਸਮੈਂਟ ਡਾਇਰੈਕਟਰ ਜਲੰਧਰ ਕੇ ਦਫ਼ਤਰ ਮੇਂ ਪੁੱਛਗਿੱਛ ਕੇ ਬਾਅਦ ਇਸ ਨੂੰ ਗ੍ਰਿਫਤਾਰ ਕਰਿਆ ਥਾ। 5 ਦਿਨ ਕਾ ਰਿਮਾਂਡ ਪਹਿਲਾਂ ਲਿਆ, ਫਿਰ 5 ਦਿਨ ਕਾ ਰਿਮਾਂਡ, ਯਾਨੀ ਕਿ 10 ਦਿਨ ਹੋ ਗਏ। ਆਸ਼ੂ ਵਧੀਕ ਜ਼ਿਲ੍ਹਾ ਸੈਸ਼ਨ ਜੱਜ ਧਰਵਿੰਦਰਪਾਲ ਸਿੰਗਲਾ ਨੇ ਅਦਾਲਤ ਮਾ ਪੇਸ਼ ਕਰਿਆ ਉੱਥਾ ਸਿੰਗਲੇ ਕੇ ਅਦਾਲਤ ਮਾ। ਔਰ ਯੋ ਕਹਿ ਲੋ ਫਿਰ ਉੱਥਾ ਯੋ ਆਸ਼ੂ ਕੀ ਸਪੋਰਟ ਮਾ ਕਾਂਗਰਸੀ ਵਿਧਾਇਕ ਯੋ ਹਾਕੀ ਵਾਲਾ ਜਿਹੜਾ ਪ੍ਰਗਟ ਸਿੰਘ, ਵਾ ਵੀ ਉੱਥਾ ਗਿਆ ਵਾ ਤਾ। ਔਰ ਈਡੀ ਨੇ ਕਹਾ ਵਕੀਲ ਅਜੇ ਪਠਾਨੀਆ, ਯਾਰ ਹੋਰ ਬੰਦੇ ਵੀ ਹੈ ਤੇ ਫਿਰ ਸਾਰੇ ਗੱਲਾਂ ਬਾਤਾਂ ਸ਼ੇਅਰ ਕਰੀਆਂ। ਔਰ ਵੀਰ ਇਹ ਕਹਿ ਰਹੇ 12 ਅਗਸਤ ਤੱਕ यो रहेगा रिमांड पर, 5 दिन का रिमांड पाते आ और 12 ਅਗਸਤ ਨੂੰ ਦੁਬਾਰਾ ਅਦਾਲਤ ਮਾ ਲਿਆਵੇਂਗੇ ਇਸ ਨੂੰ। ਫੇਰ ਉੱਥਾਂ ਦੇਖੋ ਕਿਆ ਬਣਾਗਾ। ਅਦਾਲਤ ਮਾ ਭਾਰਤ ਭੂਸ਼ਣ ਆਸੂ ਵਾ ਕਰੋੜਾਂ ਰੁਪਏ ਘਟਾਲੇ ਗਏ, ਮਤਲਬ ਜਿਹੜੇ ਇਸਕੇ ਉੱਪਰ ਲਗੇ ਦੋਸ਼। ਔਰ ਭਾਰਤ ਭੂਸ਼ਣ ਆਸੂ ਵੀਰਵਾਰ ਨੂੰ ਸਵੇਰੇ ਈਡੀ ਦਾ ਦਫ਼ਤਰ ਗਿਆ ਤਾ ਵੀਰ, ਉੱਥਾਂ ਗੱਲਾਂ ਕਰਦੇ ਕਰਦੇ ਬਸ ਚੱਕ ਲਿਆ ਇਸ ਨੂੰ ਵੀਰ। ਔਰ ਇਸ ਤੇ ਬਾਅਦ ਫਿਰ ਜਾਂਚ ਚੱਲ ਰਹੀ ਔਰ ਚਲਦੇ ਚਲਦੇ ਕਹਿ ਲਓ ਵੀਰ, ਦੇਖੋ ਕਿਆ ਬਣੇਗਾ ਕਿਆ ਨਹੀਂ। ਔਰ ਉਧਰ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਇਹ ਓਲੰਪਿਕ ਦੇ ਬਾਹਰ ਹੋਈ ਜਿਹੜੀ ਵਿਨੇਸ਼ ਫੋਗਾਟ ਇਹ ਘਰਾਂ ਗਿਆ ਉੱਥਾ। ਤੁਹਾਨੂੰ ਪਤਾ ਵੀ ਹਰਿਆਣੇ ਦੇ ਵਿੱਚ ਅੱਜ ਕੱਲ੍ਹ ਵੋਟਾਂ ਦਾ ਦੌਰ, ਇਸ ਕਰਕੇ ਵੀਰ ਇਹ ਉਸਕੇ ਘਰਾਂ ਜਾ ਕੇ ਆਇਆ ਕੁੜੀ, ਇਹ ਛੋਕਰੀ ਖੇਲਾ ਵੀਰ ਉੱਥਾ, ਰੈਸਲਿੰਗ ਕਰਾ ਉੱਥਾ। ਔਰ ਮੁੱਖ ਮੰਤਰੀ ਬੁੱਧਵਾਰ ਨੂੰ ਰੈਲੀ ਦੀ ਆ, ਰੈਲੀ ਨਾਲੇ ਪੁੰਨ ਨਾਲੇ ਫਲ ਵਾਲਾ ਕੰਮ ਕਰਤੇ ਆ ਭਗਵੰਤ ਮਾਨ। ਔਰ ਚਾਚਾ ਔਰ ਕੋਚ ਮਹਾਵੀਰ ਫੋਗਾਟ ਨੂੰ ਮਿਲ ਕੇ ਆਇਆ, ਕਹਾ ਵੀ ਵਿਨੇਸ਼ ਫੋਗਾਟ ਘਰ ਪਹੁੰਚ ਗਈ। ਕਹਾ ਹਰਿਆਣੇ ਕੀ ਪਹਿਲਵਾਨ ਵਿਨੇਸ਼ ਫੋਗਾਟ ਪੈਰਿਸ ਮਾ ਖੇਲਣ ਗਈ ਸੀ ਵੀਰ, 2024 ਤੇ ਆਯੋਗ ਕਰਾਰ ਕਰੀ ਵੀ ਦੀ। ਯਾਰ ਯੋ ਕਹੇ ਵੀ ਅੱਜ ਵਿਨੇਸ਼ ਫੋਗਾਟ ਨੂੰ ਓਲੰਪਿਕ ਮਹਿਲਾ ਕੁਸ਼ਤੀ ਮਾ 50 ਕਿਲੋ ਵਾਲੇ ਫਾਈਨਲ ਮਾ ਖੇਲਣਾ ਦਾ ਵੀਰ। ਫਾਈਨਲ ਤੇ ਪਹਿਲਾਂ ਕਹਾ ਉਸਨੂੰ ਯੋ ਕਰਾਰ ਕਰ ਦਿਆ, ਵਜਨ ਵੱਧ ਗਿਆ ਗੈਸ। ਯੋ ਕਹਾ ਵੀ ਇਸ ਕਰ ਨਾ ਵੀ ਅਮਰੀਕਾ ਕੇ ਮਤਲਬ ਕਹਿ ਲਓ ਵੀ ਜਿਹੜਾ ਯੋ ਕਹਾ ਵੀ ਸਾਰਾ ਐਨ ਹਿੰਡਰੇ ਵੇਲ ਗੈਲ, ਯੋ ਅੰਗਰੇਜ਼ੀ ਨਾ ਹੋ ਛੋਕਰੇ ਦਾ ਜਿਸ ਗੈਲ ਹੋਣਾ ਦਾ। ਕੁਸ਼ਤੀ ਮਾ ਪਹਿਲਵਾਨ ਦਾ 100 ਗ੍ਰਾਮ ਭਾਰ ਵੱਧ ਗਿਆ। 100 ਗ੍ਰਾਮ ਕਾ ਦੇਖ ਲਓ ਮੁੱਲ ਕਿਤਨਾ ਵੀਰ, ਕਦੇ 100 ਗ੍ਰਾਮ ਨੂੰ ਘੱਟ ਨਾ ਸਮਝੇ ਵੀਰ। ਜੇ 100 ਗ੍ਰਾਮ ਵੱਧ ਗਿਆ ਨਾ, ਯੋ ਕਹਿ ਲਓ ਵੀਰ ਓਲੰਪਿਕ ਦਾ ਸੋਨੇ ਦਾ ਤਗਮਾ ਗਲ ਤੇ ਪੈਣ ਮਾ ਰਹਿ ਗਿਆ ਵੀਰ। 100 ਗ੍ਰਾਮ ਭਾਰ ਵੱਧ ਗਿਆ ਕਰ ਇਸਕਾ। ਔਰ 50 ਗ੍ਰਾਮ ਕਾ ਹੈ ਵੀ ਜੇ ਵਿਨੇਸ਼ ਕਾ ਕਹਾ ਵੀ ਵਜਨ 50 ਕਿਲੋਗ੍ਰਾਮ ਔਰ 100 ਗ੍ਰਾਮ ਹੁੰਦਾ ਮੈਡਲ ਇਹ ਲੈ ਸਕਤੀ ਹੈ ਵੀ 50 ਗ੍ਰਾਮ ਵੱਧ ਨਿਕਲਿਆ ਵਜਨ ਉਸਕਾ। ਇਸ ਕਰ ਦਾ ਤਗਮਾ ਇਸਕਾ ਸੁਪਨੇ ਦਾ ਚੁਕਨਾ ਚੂਰ ਹੋ ਗਿਆ ਸੁਪਨਾ। ਤਾਂ ਹੀ ਮੈਂ ਕਹਾਂ ਵੀਰ ਵਜਨ ਨੂੰ ਕੰਟਰੋਲ ਮਾ ਰੱਖੇ ਕਰੋ। ਇਹੋ ਜਿਹੜੇ ਬੰਦੇ ਖਾਣ ਤੇ ਨਹੀਂ ਹਟਦੇ, ਆਲਮ ਸਲੱਪ ਖਾਈ ਜਹਾਂ, ਚਲੋ ਇਹੋ ਤਾਂ ਖੈਰ ਪਹਿਲਵਾਨਾਂ ਨੂੰ ਤਾਂ ਖਾਣਾ ਪਵਾ ਵੀਰ, ਤਾਂ ਹੀ ਜ਼ੋਰ ਲਗਾ ਸਰੀਰ ਮਾ। ਔਰ ਯੋ ਕਹਿ ਲਓ ਪਹਿਲਵਾਨ 2 ਦਿਨ ਤੱਕ ਮਤਲਬ ਆਪਣਾ ਭਾਰ ਬਰਕਰਾਰ ਰੱਖਣਾ ਹੋਵਾ ਇਸਨੂੰ, ਇਸ ਤਰ੍ਹਾਂ ਕਰ ਨਹੀਂ ਸਕੀ ਯਾਰ। ਇਸਕੇ ਮੁਤਾਬਕ ਅਭੀ 52 ਕਿਲੋ ਤੱਕ ਪਹੁੰਚ ਗਈ ਥੀ। ਬਸ ਇਸ ਕਰ ਨਾ ਵੀਰ ਇਹ 150 ਗ੍ਰਾਮ ਵੱਧ ਗਿਆ ਵਜਨ ਇਸਕਾ। ਔਰ ਇਹ 150 ਗ੍ਰਾਮ ਨੇ ਚੱਕਰ ਪਾ ਲਿਆ ਵੀਰ। 150 ਗ੍ਰਾਮ ਕਰਕੇ ਬਸ ਫਿਰ ਇਸ ਨੂੰ ਨਾ ਘਰਾਂ ਭੇਜਤਿਆ ਕਰੇ ਵੀ ਤਾਂ ਨਹੀਂ ਖੇਲ ਸਕਦੇ। ਚਲੋ ਵੀਰ ਉਹ ਹੌਸਲੇ ਤੋਂ ਬਹੁਤ ਦਏ ਸਾਰਿਆਂ ਨੇ, ਤਾਂ ਹੀ ਤੋਂ ਫਿਰ ਗਿਆ ਭਗਵੰਤ ਮਾਨ ਉੱਥਾ, ਫਿਰ ਜਾ ਕੇ ਆਇਆ। ਇਹ ਭਗਵੰਤ ਮਾਨ ਬੇਚਾਰਾ ਕਿਆ ਕਰੇ, ਇਹ ਕਿਆ ਮੈਡਲ ਦਵਾਵੇ, ਇਸ ਤੋਂ ਆਪ ਨਹੀਂ ਵਿਚਾਰੇ ਨੂੰ ਜਾਣਦੇ ਉੱਥਾ ਪੈਰਿਸ ਮਾ।
ਭਗਵੰਤ ਮਾਨ ਨੂੰ ਪੈਰਿਸ ਨਹੀਂ ਜਾਣ ਦਿਆ ਜੋ ਮੋਦੀ ਕਹਿ ਰਿਹਾ ਰੋਕ ਰਿਹਾ ਮਾਨੂੰ ਕਾ ਮਾਨੂੰ ਜਾਣ ਨਹੀਂ ਦਿੰਦਾ। ਮੁੱਖ ਮੰਤਰੀ ਪੈਰਿਸ ਮਾ ਯੋ ਉੱਥਾ ਖੇਲਣ ਵਾਸਤੇ ਜਾਣਦਾ ਖਿਲਾੜੀਆਂ ਬਾਗਾ ਉਹਨਾਂ ਹੌਸਲਾ ਅਫਜ਼ਾਈ ਕਰਕੇ ਆਣੀ ਦੀ। ਵਿਨੇਸ਼ ਫੋਗਾਟ ਚਰਖੀ ਦਾਦਰੀ ਮਾ ਇੱਥਾ ਹੀ ਇਸਕਾ ਘਰ ਕੁੜੀ ਦਾ। ਔਰ ਯੋ ਗੱਲ ਫਿਰ ਭਾਰਤੀ ਖਿਲਾੜੀਆਂ ਗੱਲ ਕਾ ਮਤਰੇਈ ਮਾਂ ਵਾਲਾ ਸਲੂਕ ਹੋ ਰਿਹਾ। ਮਨ तो ये लग रहा था ईसा को भगवंत मान बयानबाजी कर रहा भी किते भगवंत मान यो ना कह दे भी अगली बार पेरिस के विच आम आदमी पार्टी की सरकार खड़ी करेंगे, फिर उत्था या ਜਿਹੜਾ ਮਤਰੇਈ ਮਾਂ ਵਾਲਾ ਸਲੂਕ ਹੋ ਰਿਹਾ ਇਸ ਨੂੰ ਸਲੂਕ ਨੂੰ ਸੈੱਟ करेंगे, ये भी कह सका मेरे इसका कोई शक नहीं। और फोगाट ने कहा भी ओलंपिक के फाइनल मुकाबले ते इसनूं बाहर करया, इसी करका वीर कह रहा भी ਉਹ ਦੱਸ ਵੀ ਰੈੱਡ ਕਾਰਡ ਦਿਖਾ ਦਿਆ ਕਾ ਮਾਰੇਗਾ ਹਾਕੀ ਵਾਲੇ ਖਿਲਾੜੀ ਨੂੰ। ਭਗਵੰਤ ਮਾਨ ਕਹਿ ਰਿਹਾ ਕਾ ਬਹੁਤ ਹੈਰਾਨੀ ਵਾਲੀ ਗੱਲ ਕਾ ਭਾਰਤੀ ਓਲੰਪਿਕ ਐਸੋਸੀਏਸ਼ਨ ਮੂਕ ਦਰਸ਼ਨ ਵੜ ਕੇ ਬੈਠੇ ਰਹੇਗਾ, ਕਿਸੇ ਬੋਲੇ ਨਾ ਕੋਈ ਕਾ ਛੋਕਰੇ ਦਾ ਲਾਲ ਕਾਰਡ ਦਿਖਾ ਤਿਆ। ਇਸੀ ਕਾਰਨ ਉਹਨੂੰ ਖੇਲਣ ਨਹੀਂ ਦਿਆ ਵੀਰ ਅਗਲੇ ਮੈਚ ਮਾ, ਕਹਿੰਦਾ ਲਾਲ ਕਾਰਡ ਦੇਗਾ ਨਾ ਫਿਰ ਅਗਲੇ ਮੈਚ ਮਾ ਖੇਲਣ ਨਹੀਂ ਦਿਆ। ਔਰ ਮੁੱਖ ਮੰਤਰੀ ਕਹ ਰਹਾ ਪਿੰਡਾਂ ਮਾ ਓਲੰਪਿਕ ਕੀ ਮੇਜ਼ਬਾਨੀ, ਬਸ ਭਾਈ ਫੇਰ ਗੋਲੇ ਸਿੱਟਣੇ ਸ਼ੁਰੂ ਕਰਤੇ, ਪਿੰਡਾਂ ਮਾ ਓਲੰਪਿਕ ਕਰਾ ਦੇਂਗੇ, ਜਾਂ ਕਰਾ ਦੇਂਗੇ, ਵਾਹ ਕਰਾ ਦੇਂਗੇ। ਇਹ ਬਲਦਾਂ ਕੀ ਖੇਲ तो ਖਿਲਾ ਨਹੀਂ ਹੋਈ ਪੰਜਾਬ ਮਾ ਹਲੇ ਤੱਕ। ਬਾਤਾਂ ਮਾਰ ਰਹੇ, ਯੋ ਕਰ ਦੇਂਗੇ, ਯੋ ਕਰ ਦੇਂਗੇ, ਕੋਚ ਲਿਆਓ, ਫਿਜ਼ੀਓਥੈਰੇਪੀ ਫਲਾਣਾ ਇਹ ਉਹ, ਪਲਾਸਟਿਕ ਕੇ ਗਰਾਊਂਡ ਤੋਂ ਖਿਲਾੜੀਆਂ ਵਾਸਤੇ ਬਣੇ ਨਹੀਂ ਹਲੇ ਤੱਕ। और उधर बापू प्रकाश बादल का छोकरा इसकी प्रधान मिलेगा ਕਲੇਸ਼ ਚੱਲ ਰਿਹਾ ਵੀਰ ਅਕਾਲੀ ਦਲ ਕੇ ਕਲੇਸ਼ ਕੇ ਵਿੱਚ ਮਾ। ਇਹ ਕਹਿ ਲਓ ਬੜੀ ਖਬਰ ਆਈ, ਬਲਵਿੰਦਰ ਸਿੰਘ ਭੂੰਦੜ ਇਸ ਨੂੰ ਬੜੀ ਜ਼ਿੰਮੇਵਾਰੀ ਦੇਤੀ ਵੀਰ ਭੂੰਦੜ ਨੂੰ। ਅਕਾਲੀ ਦਲ ਕੇ ਕਲੇਸ਼ ਦੇ ਵਿੱਚ ਮੈਂ ਜਿਹੜਾ ਸੰਸਦੀ ਬੋਰਡ ਦਾ ਗਠਨ ਕਰਿਆ, ਯੋ ਕਹਿ ਲਓ ਬਈ ਯੋ ਦਲਜੀਤ ਚੀਮਾ ਜਿਹੜਾ ਬਸੀ ਵਾਲਾ ਚੀਮਾ ਕਹਿ ਰਿਹਾ ਵੀਰ, ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਬਾਦਲ ਇਸ ਨੂੰ ਸੰਸਦੀ ਬੋਰਡ ਦਾ ਗਠਨ ਕਰਤਾ ਹੈਗਾ ਇਸਨੇ, ਔਰ ਚੇਅਰਮੈਨ ਔਰ 5 ਮੈਂਬਰ ਹੋਵੇ ਇਸਕੇ ਵਿੱਚ। ਪਾਰਟੀ ਕੇ ਸੀਨੀਅਰ ਟਕਸਾਲੀ ਆਗੂ ਬਲਵਿੰਦਰ ਭੂੰਦੜ ਇਸ ਨੂੰ ਸੰਸਦੀ ਕਮੇਟੀ ਦਾ ਚੇਅਰਮੈਨ ਲਾ ਦਿਆ ਵੀਰ, ਚੇਅਰਮੈਨ ਬਣਾ ਦਿਓ ਉਸ। ਔਰ ਇਸ ਤੋਂ ਬਾਅਦ ਜਨਮੇਜਾ ਸੇਖੋਂ, ਗੁਲਜ਼ਾਰ ਰਣੀਕੇ, ਮਹੇਸ਼ ਇੰਦਰ ਗਰੇਵਾਲ, ਡਾਕਟਰ ਦਲਜੀਤ ਚੀਮਾ ਆਪ ਯੋ ਬਸੀ ਵਾਲਾ, ਔਰ ਹੀਰਾ ਗਾਬੜੀਆ ਇਹ ਵੀ ਸ਼ਾਮਲ ਕਰ ਲਏ ਵਿੱਚ। ਮਤਲਬ ਇਹ ਬੜੇ ਬੜੇ ਅਹੁਦੇ ਇਹਨਾਂ ਨੂੰ ਦੇਤੇ ਵੀਰ, ਜਿਹੜੇ ਕਰ ਰਹੇ ਤੇ ਵਿਰੋਧ ਉਹ ਤਾਂ ਘਰਾਂ ਬਿਠਾ ਤਿਆ ਸਾਰਿਆਂ ਨੂੰ ਇਹਨਾਂ ਨੇ, ਇਹਨਾਂ ਨੂੰ ਅੱਗਾ ਲਾਣਾ ਹੀ ਮਨ ਹੈ। ਔਰ ਮੁੱਖ ਮੰਤਰੀ ਪੰਜਾਬ ਕਰ ਰਿਹਾ ਭਗਵੰਤ ਮਾਨ ਕਾ ਪੰਜਾਬੀ ਨੂੰ ਤੋਹਫਾ ਦੇਣਾ ਬਹੁਤ ਬੜਾ ਇੱਕ ਤੋਹਫਾ। ਦਿੱਲੀ ਏਅਰਪੋਰਟ ਤੇ ਪੰਜਾਬੀਆਂ ਵਾਸਤੇ ਵਿਸ਼ੇਸ਼ ਕਾਊਂਟਰ ਖੁੱਲੇਗਾ, ਇਹ ਜਾਣਕਾਰੀ ਭਗਵੰਤ ਮਾਨ ਨੇ ਦੇਗਾ। ਪੰਜਾਬ ਸਰਕਾਰ ਦਿੱਲੀ ਏਅਰਪੋਰਟ ਪਰ ਸੁਵਿਧਾ ਕੇਂਦਰ ਸ਼ੁਰੂ ਕਰ ਰਹੀ ਹੈ, ਇਸਕੇ ਵਿੱਚ ਮਾ ਏਅਰਪੋਰਟ ਟਰਮੀਨਲ 3 ਪਾ ਯੋ ਬਣਾਵੇਂਗੇ ਉੱਥਾ ਪੰਜਾਬ ਸਰਕਾਰ ਔਰ GMR यो मतलब कह लो भाई, नवी दिल्ली के ਵਿਚਕਾਰ 12 जून 2024 में 2 साल वास्ते एक समझौते का साइन करते मानने का हरे पेन्ना गैर। पंजाब सरकार का भी इसका खुलण जा रहा है सुविधा केंद्र, 24 घंटे खुलेगा। इसका उद्देश्य अंतर्राष्ट्रीय हवाई अड्डे पा NRI ਜਿਹੜੇ ਆਵਾਂ, ਹੋਰ ਬੰਦੇ ਆਵਾਂ, ਯਾਤਰੀ ਅੰਤਰਰਾਸ਼ਟਰੀ, ਇਹਨਾਂ ਨੂੰ ਸਹਾਇਤਾ ਦੇਵੇਂਗਾ। ਇਸਕੇ ਵਿੱਚ ਵਾ ਦੋ ਇਨੋਵਾ ਗੱਡੀਆਂ ਜਿਹੜੀਆਂ ਪੰਜਾਬ ਭਵਨ ਔਰ ਹੋਰ ਨੇੜਲੇ ਸਥਾਨਾਂ ਪਾ ਯਾਤਰੀਆਂ ਸਥਾਨਕ ਆਵਾਜਾਈ ਕੇ ਵਿੱਚ ਮਦਦ ਕਰੇਂਗੀਆਂ। ਯਾਤਰੀਆਂ ਕੇ ਰਿਸ਼ਤੇਦਾਰ ਹਵਾਈ ਅੱਡੇ ਪਾ ਲਾਈਟਾਂ, ਯੋ ਕਹਿ ਲਓ ਵੀ ਕਨੈਕਟਿੰਗ ਫਲਾਈਟਾਂ, ਜਿਹੜੀਆਂ ਕਨੈਕਟਿੰਗ ਫਲਾਈਟਾਂ ਹੋਵਾਂ, ਟੈਕਸੀ, ਗੁੰਮ ਗਿਆ ਸਮਾਨ ਜਿਨਕਾ, ਟੈਚੀਆਂ ਖੋ ਗਈਆਂ, ਇਨਕੀ ਮਦਦ ਕਰੇਂਗੇ। ਐਮਰਜੈਂਸੀ ਕਾ ਸਥਿਤੀ ਕੇ ਵਿੱਚ ਪੰਜਾਬ ਭਵਨ ਦਿੱਲੀ ਕੇ ਵਿੱਚ ਕੁਝ ਕਮਰੇ ਯਾਤਰੀਆਂ ਵਾਸਤੇ, ਰਿਸ਼ਤੇਦਾਰਾਂ ਵਾਸਤੇ ਖੋਲੇਂਗੇ। ਉੱਥਾ ਟੈਲੀਫੋਨ ਵੀ ਦਿਆ ਇਸਮਾ, ਇਹ ਲੋਡ ਕਰ ਲਿਓ ਵੀ ਜੇ ਥਾਰੇ ਕੋਈ ਰਿਸ਼ਤੇਦਾਰ ਆ ਰਿਹਾ, ਉਸਨੂੰ ਦੇ ਦਿਓ ਟੈਲੀਫੋਨ 01161232182। ਇਸ ਪਰ ਟੈਲੀਫੋਨ ਲਾ ਲਿਓ ਵੀਰ, ਜੇ ਕੋਈ ਕੰਮ ਅੜ ਗਿਆ ਥਾਰਾ। ਭਗਵੰਤ ਮਾਨ ਕਹਿ ਰਿਹਾ ਸਾਰਾ ਹੋ ਜਾਏਗਾ ਕੰਮ ਥਾਰਾ ਵੀਰ, ਟੈਨਸ਼ਨ ਲੈਣੀ किसी बात की। और उधर ਵਿਨੇਸ਼ ਯੋ ਕਰਾਰ ਦੇ ਦੀ ਯਾਰ, ਬੀਬੀ ਬਾਦਲ ਵੀ ਬੋਲੀ ਫਿਰ, ਇਸਨੇ ਪਤਾ ਵੀਰ ਹਰਿਆਣਾ ਵੋਟਾਂ ਪੈਣੀਆਂ, ਭਗਵੰਤ ਮਾਨ ਤੋਂ ਜਾਇਆ ਫੋਗਾਟ ਕੇ ਘਰਾਂ। ਬੀਬੀ ਬਾਦਲ ਵੀ ਬੋਲੀ ਗਾ, ਭਾਰ ਕਹਾ ਵੱਧ ਗਿਆ, ਕੋਈ ਬਾਤ ਨਹੀਂ।
ਤਾਂ ਹੀ ਮੈਂ ਕਹਾ ਵੀਰ, ਭਾਰ ਘਟਾਓ, ਭਾਰ ਘਟਾਓ। 100 ਗ੍ਰਾਮ ਨੇ ਦੇਖ ਲਿਓ ਵੀਰ, ਅਗਲੀ ਦਾ ਸੋਨੇ ਦਾ ਤਗਮਾ ਹਟਾ ਦਿਆ ਗਲ ਤੇ।
ਯੋ ਵਿਨੇਸ਼ ਫੋਗਾਟ, ਯੋ ਹਰਸਿਮਰਤ ਬਾਦਲ ਨੇ ਵੀ ਹੌਸਲਾ ਵਧਾਇਆ, ਟਵੀਟ ਕਰਨ ਲੱਗ ਰਹੀ ਫੋਗਾਟ ਕਹਾ ਟੈਨਸ਼ਨ ਨਾ ਕਰ ਤੂੰ ਕੁੜੀਏ,
ਕੋਈ ਬਾਤ ਨਹੀਂ ਕਹਾ।
ਅਗਲੀ ਵਾਰ 10 ਗ੍ਰਾਮ ਜਿਹੜਾ ਜੋ 100 ਗ੍ਰਾਮ ਵਧਿਆ ਘਟਾ ਕਾ ਜਾਈਂ, ਫਿਰ ਆਗਾ ਜਾ ਕੇ ਫਿਰ ਸ਼ਾਨਦਾਰ ਵਾਪਸੀ ਕਰੇਗੀ ਉਹ ਛੋਕਰੀ ਔਰ ਯੋ ਕਾ ਸਫਲਤਾ ਹਾਸਲ ਹੋਵੇਗੀ। ਹਰਿਆਣਾ ਕੀ ਪਹਿਲਵਾਨ ਵਿਨੇਸ਼ ਫੋਗਾਟ, ਭਾਰ ਵਧ ਗਿਆ ਵੀਰ, ਇਸਕਾ ਚੱਕਰ ਪੈ ਗਿਆ ਸਾਰਾ। ਕੁਸ਼ਤੀ ਮੇਂ ਪਹਿਲਵਾਨ ਨੂੰ 100 ਗ੍ਰਾਮ ਵਾਧੂ ਭਾਰ ਯੋ ਕਹਾ ਭੱਤਾ ਮਿਲਾ ਵੀ ਜੇ 100 ਗ੍ਰਾਮ ਵਧ ਗਿਆ ਚੱਲ ਜੇਗਾ। ਔਰ ਇਹ ਵਿਨੇਸ਼ ਦਾ ਭਾਰ 50 ਕਿਲੋ 100 ਗ੍ਰਾਮ ਹੁੰਦਾ, ਫਿਰ ਯੋ ਗੋਲਡ ਮੈਡਲ ਜਿੱਤ ਲੈਂਦੀ। ਇਸਕੇ ਵਿੱਚ ਮੈਂ ਪੈ ਗਿਆ 50 ਗ੍ਰਾਮ ਜ਼ਿਆਦਾ।
ਵੀਰ, 50 ਗ੍ਰਾਮ ਨੂੰ ਥਮ ਘੱਟ ਨਾ ਜਾਣਿਓ ਵੀਰ, 50 ਗ੍ਰਾਮ ਬੰਦੇ ਨੂੰ ਬੜਾ ਕੁਛ ਕਰ ਸਕਦਾ। 50 ਗ੍ਰਾਮ ਭਾਰ ਨੇ ਯੋ ਦੇਖ ਲਿਓ, ਫੋਗਾਟ ਦਾ ਸੋਨੇ ਦਾ ਤਗਮਾ ਜਿਹੜਾ ਤੋੜ ਕੇ ਰੱਖ ਦਿਆ ਵੀਰ। ਤਾਂ ਹੀ ਕਹਾਂ ਵੀ ਵਜ਼ਨ ਘੱਟ ਰੱਖੇ ਕਰੋ। ਸੁਪਨਾ ਟੁੱਟ ਗਿਆ ਕਾ ਉਸਕਾ ਛੋਕਰੀ ਦਾ। ਚਲੋ ਕੋਈ ਬਾਤ ਨਹੀਂ ਵੀਰ।
ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਯੋ ਅੱਜ ਦੀਆਂ ਬੜੀਆਂ ਖਬਰਾਂ। ਕੱਲ੍ਹ ਨੂੰ ਇਸੀ ਟਾਈਮ ਹੋਰ ਖਬਰਾਂ ਤਾਂ ਸਾਂਝੀਆਂ ਕਰਾਂ ਵੀਰ। ਲਾਡੇ ਪੁਆਧੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।